ਹਾਏ, ਅੱਜ ਤਰ ਕਿੰਨੀ ਵੱਡੀ ਹੋ ਗਈ, ਵੇਖੋ ਤਰ ਕਿੰਨੇ ਦਿਨਾਂ ਬਾਅਦ ਲੱਗੀ ਹੈ।
ਹੂੰ,
ਅੱਗੇ ਤਾਂ ਵਿੱਚੋਂ ਕੀੜੇ ਜਿਹੇ ਤੇ ਖਰਾਬ ਹੋਣ ਲੱਗ ਗਈਆਂ ਸੀ। ਆਹ ਪਤਾ ਨਹੀਂ ਕਦੋਂ ਪੱਕੇ ਆ, ਪੱਕ ਪੱਕੀ ਨਹੀਂ ਪਈ,
ਇਹ ਸਿੱਧੀ ਸਿੱਧੀ ਹੈ ਨਾ। ਕੀ ਪਤਾ, ਮੈਨੂੰ ਤਾਂ ਨਹੀਂ ਪਤਾ।
ਸਿੱਧੀ ਹੈ। ਹਾਂ, ਅੱਗੇ ਐਵੇਂ ਟੇਢੀਆਂ ਜੀਆਂ।
ਵਿਖਾਇਆ ਜੇ,
ਕੀ ਤਰ ਹਲੋ ਇੱਥੋਂ ਹੋਰ ਕਿੰਨਾ
ਕਿੰਨੀ ਸੋਹਣੀ ਹੋ ਗਈ ਹੈ ਨਾ।
ਕੱਦੂ, ਆਪਣਾ ਕੱਦੂ
ਕੱਦੂ ਵੀ ਹੈਗਾ, ਕੱਦੂ ਵੀ ਲੱਗਣ ਲੱਗ ਗਏ।
ਸਵੇਰੇ ਤੋੜ ਲਵਾਂਗੇ ਆਪਾਂ, ਜਿਹੜੇ ਬਾਜ਼ਾਰੋਂ ਲਿਆਏ ਸੀ ਤੇ ਮਿਕਸ ਕਰਕੇ ਕੱਦੂ ਤੋਰੀ ਮਿਕਸ ਕਰਕੇ ਬਣਾ ਲਵਾਂਗੇ।
ਤੋਰੀਆਂ ਵੀ ਹੈਗੀਆਂ ਨੇ, ਉਹ ਤੋਰੀ ਵੀ ਲੱਗੀ ਹੋਈ।
ਇੱਕ ਮਿੰਟ, ਆਹ ਤੋਰੀ ਤੋੜ ਲਵਾਂ,
ਹੂੰ, ਇੱਕ ਦੋ ਹੋਰ ਵੇਖੀਆਂ ਸੀ। ਨਹੀਂ ਤੋੜੋ ਨਾ, ਇਕੱਠੀਆਂ ਤੋੜਾਂਗੇ।
ਸਵੇਰੇ ਤੋੜ ਲਾਂਗੇ ਜਦੋਂ ਬਣਾਣੇ ਹੋਏ।
ਹੂੰ, ਆ ਤੁਹਾਡੇ ਅੱਗੇ ਪੇਠਾ ਲੱਗਾ ਹੋਇਆ,
ਕੱਦੂ ਤੋਰੀ ਮਿਕਸ ਹੀ ਬਣਾ ਲਵਾਂਗੇ। ਮੈਨੂੰ ਪਤਾ ਇੱਕ ਆ ਰਿਹਾ, ਇੱਕ ਆ ਵੀ ਰਿਹਾ, ਕਿੱਥੇ ਆ ਰਿਹਾ?
ਪੇਠਾ ਵਿਖਾਇਆ ਜੀ ਤੁਹਾਨੂੰ ਜਾ ਕੇ? ਆ ਰਿਹਾ
ਹਾਂ, ਪੇਠਾ, ਪੇਠਾ ਤਾਂ ਆ ਰਿਹਾ ਇੱਥੇ ਵੀ, ਆ ਰਿਹਾ ਇੱਥੇ ਵੀ, ਪਿੱਛੇ ਵੀ।
ਪੇਠਾ ਵੀ ਬਣਾਵਾਂਗੇ। ਹੈਂ, ਕਿੱਥੇ ਹੈਗਾ?
ਆ ਵੇਖੋ, ਆ ਰਿਹਾ ਉੱਥੇ।
ਹੂੰ, ਪੇਠੇ ਤਾਂ ਲੱਗਣ ਲੱਗ ਗਏ।
ਪੇਠੇ ਤਾਂ ਵਾਧੂ ਨੇ, ਆ ਫੁੱਲ ਲੱਗੇ ਖੜੇ ਨੇ।
ਹੂੰ,
ਉਹ ਇੱਕ ਨਿੱਕਾ ਜਿਹਾ ਬਣਾ ਪਿਆ। ਮੰਗੇ ਤਾਂ ਪਤਾ ਨਹੀਂ ਅੱਜ ਆ ਵੰਗਾ ਨਹੀਂ ਹੈਗਾ ਤੁਹਾਡਾ ਇੱਥੇ?
ਆਹ ਕੀ ਚੀਜ਼ ਹੈ?
ਵੰਗਾ ਹੀ ਹੋਣਾ ਇੱਥੇ, ਵੰਗਿਆਂ ਤੋਂ ਵੱਡਾ, ਵੰਗਿਆਂ ਤੋਂ ਵੱਡਾ ਨਾ।
ਕੀ ਪਤਾ, ਨਿੱਕਾ ਜਿਹਾ ਹੈਗਾ, ਪਤਾ ਹੀ ਨਹੀਂ ਲੱਗਦਾ।
ਹਾਂ, ਕੱਦੂ ਤਾਂ ਨਿਰੇ ਲੱਗ ਪਿਆ ਹੁਣ, ਬਾਰਿਸ਼ ਪੈ ਗਈ ਨਾ, ਹੁਣ ਹੋਣ ਲੱਗੇ ਨੇ।
ਆਹ ਖੱਖੜੀ,
ਇਹ ਵੀ ਨਹੀਂ ਪੱਕਦੀ ਪਈ ਅਜੇ।
ਆਹ ਤਾਰ ਲੱਗੀ ਹੋਈ ਹੈ, ਨਿੱਕੀ ਜਿਹੀ ਹੈ, ਤੋੜਨੀ
ਲੱਗੀ ਖਰਾਬ ਹੋ ਜਾਣੀ ਹੈ, ਕੀੜੇ ਪੈ ਜਾਂਦੇ ਨੇ ਮਿੱਟੀ ਵਿੱਚ।
ਤਾਂ ਨੂੰ ਕਰ ਦੇਣਾ।
ਕਰ ਦੋ ਜ਼ਿਆਦਾ।
ਆਹ ਖੱਖੜੀ ਤਾਂ ਮੈਨੂੰ ਲੱਗਦਾ ਪੱਕੀ ਪੁੱਕੀ ਹੋਣੀ।
ਆਹ ਖੱਖੜੀ ਪੱਕੀ ਪਈ ਇੱਧਰ, ਆਹ ਵੇਖੋ, ਆਪੇ ਟੁੱਟੀ ਵੀ।
ਹੂੰ ਹੂੰ, ਆ ਤੋਰੀਆਂ, ਤੋਰੀਆਂ ਤੋੜਾਂਗੇ।
ਸਵੇਰੇ ਬਣਾਵਾਂਗੇ ਤੇ ਤੋੜਾਂਗੇ। ਤੋਰੀ ਆਏ ਆ ਇੱਧਰ ਵੇਖੋ ਤੋਰੀ, ਆ ਵਿਚਾਰੀਆਂ ਲੁਕੀਆਂ ਹੋਈਆਂ ਤਾਂ ਲੱਭਦੀਆਂ ਹੀ ਨਹੀਂ।
ਇੱਕ ਆਹ ਤੁਰੀ ਫਿਰਦੀ। ਹੂੰ,
ਆ ਵਿੱਚ ਵੇਖੋ, ਬਾਹਰ ਕੱਢ ਕੇ ਰੱਖਣੀਆਂ, ਪਤਾ ਹੀ ਨਹੀਂ ਚੱਲਦਾ।
ਇਹ ਨਾ ਅਸਲ 'ਚ ਫੈਲਰੀਆਂ ਕੱਟਨੇ ਨਾ।
ਵੱਲਾਂ ਉਤਾਂ ਨੂੰ ਉਤਾਂ ਆ ਇੱਕ। ਹਾਂਜੀ, ਦੁਪਹਿਰ ਦੇ ਵੱਜ ਗਏ ਤਿੰਨ ਤੇ ਆਪਾਂ ਬਣਾਉਣ ਲੱਗੇ ਹਾਂ Seviyan. ਪਹਿਲਾਂ ਪਾਣੀ ਚ ਉਬਾਲੀਆਂ, ਹੁਣ ਪਾਵਾਂਗੇ ਉੱਤੋਂ ਘਿਓ ਤੇ ਗੁੜ ਪਾ ਲਾਂਗੇ ਤੇ ਚੀਨੀ ਮਿਕਸ ਕਰਕੇ ਬਣਾਵਾਂਗੇ ਗੁੜ ਤੇ ਚੀਨੀ ਵਾਲੀਆਂ। ਦੁੱਧ ਹੈ ਨਹੀਂ ਤੇ ਹੁਣ ਐਵੇਂ ਘਿਓ ਵਾਲੀਆਂ ਅਸੀਂ ਖਾਵਾਂਗੇ ਤੇ ਦਿਲ ਕਰਦਾ ਪਿਆ ਸੀ। ਇੱਧਰ ਰੱਖ ਦਿੱਤੀ ਹੈ ਚਾਹ, ਬਸ ਚਾਹ ਤਿਆਰ ਹੈ। Seviyan ਵੀ ਬਸ ਉਬਲ ਚੁੱਕੀਆਂ ਨੇ।
ਨਹੀਂ, ਅੱਛਾ, ਦੋਵੇਂ ਚੀਜ਼ਾਂ ਪਾਉਣੀਆਂ ਨੇ, ਖੰਡ ਤੇ ਕੀ ਉਹ ਗੁੜ।
ਗੁੜ ਦੋਵੇਂ ਮਿਕਸ ਕਰਕੇ ਪਾਵਾਂਗੀ।
ਠੀਕ।
ਵੈਸੇ ਇਕੱਲਾ ਗੁੜ ਪਾਉਣਾ ਸੀ ਪਰ ਗੁੜ ਹੈ ਨਹੀਂ, ਖੰਡ ਫਿਰ ਜ਼ਿਆਦਾ ਨਹੀਂ। ਵੈਸੇ ਤਾਂ ਖੰਡ ਵਾਲੀਆਂ ਵੀ ਸਵਾਦ ਲੱਗਦੀਆਂ ਨੇ, ਗੱਲ ਉਹ ਤਾਂ ਦੇਸੀ ਘਿਓ ਉਹੀ ਗੱਲ।
ਹਾਂ, ਸਵਾਦ ਤਾਂ ਲੱਗਦਾ, ਪਰ ਖਾਣੀ ਵੀ ਨਹੀਂ ਚਾਹੀਦੀ ਇੰਨੀ ਖੰਡ। ਚਲੋ ਆਪਾਂ ਮਿਕਸ ਕਰਕੇ ਖਾ।
ਸ਼ੱਕਰ ਵੀ ਪਾਣੀ ਸੀ ਪਰ ਸ਼ੱਕਰ ਨਾ ਥੋੜੀ ਕੌੜੀ ਕੌੜੀ ਜਿਹੀ ਲੱਗਦੀ ਹੈ, ਪਤਾ ਨਹੀਂ ਫਿਰ ਐਵੇਂ ਖਰਾਬ ਹੀ।
ਗੁੜ ਵਾਲੀਆਂ ਖਾਧੀਆਂ ਸੀ ਮੈਂ, ਸਵਾਦ ਬਹੁਤ ਲੱਗਦੀਆਂ ਨੇ।
ਇਹਦਾ ਨਿਊਡਲ ਵੀ ਬਣ ਜਾਂਦਾ ਪਤਾ, ਇਹਦਾ ਨਿਊਡਲ ਵੀ।
ਹੂੰ, ਬਣ ਜਾਂਦੇ ਹੋਣੇ ਨੇ।
ਹਾਂ, ਇਹਨਾਂ ਨੂੰ ਐਵੇਂ ਉਬਾਲ ਲਿਆ, ਤੜਕਾ ਪਰ ਤਿਆਰ ਹੋਵੇ ਨਾਲ ਦੇ ਨਾਲ, ਵਿੱਚ ਪਾ ਦੋ ਬਸ ਨਾਲ।
ਹੂੰ ਹੂੰ, ਇਹ ਹੈਲਦੀ ਬਣਨਗੇ ਨਿਊਡਲ।
ਹੂੰ, ਵਧੀਆ ਬਣਦੇ ਨੇ, ਉਵੇਂ ਹੀ ਲੱਗਦੇ ਨੇ, ਕੋਈ ਐ ਨਹੀਂ ਕਿ ਮੈਦੇ ਵਾਲੇ ਨੇ ਜਾਂ ਨਹੀਂ।
ਹੂੰ। ਹੂੰ।
ਚਲੋ, ਆਪਣੀਆਂ Seviyan ਉਬਲ ਗਈਆਂ ਨੇ, ਬਸ ਹੋ ਗਈਆਂ, ਸੌਫਟ ਹੋ ਗਈਆਂ। Seviyan ਭੁੰਨ ਕੇ ਰੱਖੀਆਂ ਸੀ।
ਇਹ ਪਹਿਲਾਂ ਹੁੰਦੇ ਸੀ ਨਾ, ਹੱਥ ਤੇ ਵੱਟਦੇ ਸੀ ਹਨਾ, ਕੋੜੀ ਜਿਹੀ ਹੁੰਦੀ ਸੀ।
ਉੱਥੇ ਸਾਡੇ ਨਾ ਅਜੇ ਵੀ ਹੱਥ ਤੇ ਵਾਲੀ ਕੋੜੀ ਹੈਗੀ ਹੈ ਮੰਮੀ ਦੀ।
ਹੂੰ। ਤੇ ਹੁਣ ਵਟਾਉਂਦੇ ਨੇ, ਹੁਣ ਇੱਕ ਭਾਈ ਆਉਂਦਾ ਹੈ ਆਪਣੇ ਇੱਥੇ, ਉਹਦੇ ਤੋਂ ਵਟਾਈ ਦੀ ਆਪਾਂ ਤਾਂ।
ਇਹ ਜਿਹੜੀ ਵਟਾਵਣੀ, ਇਹ ਵਟਾਉਣ ਵਾਲੀ ਜਿਹੜੀ ਵਟਾਣੀ ਨੇ ਟੁੱਟ ਜਾਂਦੀਆਂ ਨੇ, ਮਤਲਬ ਕੜਾਹ ਜਿਹਾ ਬਣ ਜਾਂਦਾ, ਤੇ ਜਿਹੜੀ ਹੱਥਾਂ ਨਾਲ ਕੋੜ ਨਹੀਂ ਵੱਜਦੀ।
ਹੂੰ। ਉਹ ਫਿਰ ਇਹ ਆ ਨਾ, ਉਹ ਆਟਾ ਆਪ ਗੁੰਨਨੇ ਆਪਾਂ, ਜਿਹੜਾ ਉਹ ਘਰੇ ਆਪਾਂ ਵੱਟਨੇ ਆ।
ਹੂੰ। ਇਹ ਆਟਾ ਐਵੇਂ ਕੱਚਾ ਕੱਚਾ ਜਿਹਾ ਕਰਕੇ ਵਿੱਚ ਪਾ।
ਹੂੰ, ਸੁੱਕ ਭਰੂਰਾ ਜਿਹਾ ਕਰਕੇ ਤੇ ਚੱਲ ਵੀ। ਕਮਾਈ ਬਹੁਤ ਇਹਨਾਂ ਨੂੰ ਵੈਸੇ।
ਹੂੰ, ਹੁਣ ਤਾਂ ਪਤਾ ਨਹੀਂ ਉਹ ਬਣਾਉਣ ਦੇ ਵੀ ਵਾਧੂ ਪੈਸੇ ਲੈਂਦੇ ਨੇ ਕਿਲੋਆਂ ਦੇ ਹਿਸਾਬ ਨਾਲ।
ਬਹੁਤ ਬਹੁਤ ਲੈਂਦੇ ਨੇ।
ਆਪਾਂ ਛਾਣਨੀ ਵਿੱਚ ਕੱਢ ਲਵਾਂਗੇ Seviyan ਨੂੰ। ਉਹ ਚਲੋ ਉਬਲ ਗਈ।
ਇਹਨਾਂ ਨੂੰ ਪੁੰਨਣਾ ਪੈਂਦਾ ਛਾਨਣੇ 'ਚ।
ਹਾਂ, ਪਾਣੀ ਕੱਢ ਲਿਆ ਬਸ। ਹੁਣ ਘਿਓ ਚੀਨੀ ਆ ਟੋਪੇ ਚ ਲਾ ਲਾਂਗੀ ਤੇ Seviyan ਬਸ ਤਿਆਰ ਨੇ।
ਅੱਛਾ।
ਉੱਤੋਂ Seviyan ਪਾ ਦੇਣੀਆਂ ਨੇ। ਮੰਮੀ ਬੜੀਆਂ ਬਣਾਉਂਦੀ ਹੁੰਦੀ ਸੀ ਘਿਓ, ਮਤਲਬ ਦੁੱਧ ਤਾਂ ਹੁੰਦਾ ਨਹੀਂ ਸੀ, ਦੇਸੀ ਘਿਓ ਪਾ ਕੇ।
ਹੂੰ।
ਤੇ ਮੈਨੂੰ ਸ਼ੌਂਕ ਵੀ ਬੜਾ ਸੀ ਵਾਲੀ Seviyan ਦਾ। ਦੂਜੀਆਂ ਨਹੀਂ ਹੁਣ ਮੈਂ ਖਾ ਸਕਦੀ, ਜਿੰਨੀਆਂ ਮੈਨੂੰ ਪਸੰਦ ਨੇ। ਮਾੜਾ ਜਿਹਾ ਬਸ ਦੇਸੀ ਘਿਓ ਗਰਮ ਕਰ ਲਵਾਂਗੇ।
ਘਿਓ ਵਾਹਵਾ ਸਾਰਾ ਪਾ ਲਿਆ ਜੇ, ਮੈਨੂੰ ਪਸੰਦ ਹੈ।
ਪਾਵਾਂਗੇ ਦੇਸੀ ਘਿਓ ਨਾਲ ਹੀ ਸਵਾਦ ਹੁੰਦੀਆਂ ਨੇ, ਸਵਾਦ ਹੀ ਨਹੀਂ ਲੱਗਦੀਆਂ।
ਹੂੰ।
ਘਿਓ ਬਾਰ ਪਤਲਾ। ਘਿਓ ਗਰਮ ਹੋ ਗਿਆ ਫੁੱਲ, ਹੁਣ ਗੁੜ ਪਾ ਦੇਣੀ ਹੈ। ਥੋੜੀ ਜਿਹੀ ਤਾਂ ਪਹਿਲਾਂ ਚੀਨੀ ਪਾ ਲਈਏ। ਗੁੜ ਵੀ ਖਤਮ ਹੋ ਗਿਆ।
ਗੁੜ ਡੈਡੀ ਨੇ ਬਾਗ ਨੂੰ ਪਾ ਦਿੱਤਾ ਲਿਆ ਕੇ, ਪੰਜ ਛੇ ਕਿੱਲੋ।
ਘਰ ਵਾਸਤੇ ਕਹਿਣਾ ਸੀ, ਯਾਦ ਹੀ ਨਹੀਂ ਰਿਹਾ ਵੀ ਘਰੇ ਖਤਮ ਹੋ ਗਿਆ।
ਉਹ ਆਖਿਆ ਹੀ ਨਹੀਂ ਆਪਾਂ।
ਮੈਨੂੰ ਭੁੱਖ ਲੱਗ ਗਈ ਜਿਆਦੀ ਜਿਆਦੀ ਹੁਣ।
ਖੁਸ਼ਬੂ ਨਾਲ, ਦੇਸੀ ਘਿਓ ਦੀ ਖੁਸ਼ਬੂ, ਭੁੰਨੇ ਹੋਏ ਆਟੇ ਤੇ ਦੇਸੀ ਘਿਓ ਦੀ ਖੁਸ਼ਬੂ ਬਹੁਤ ਆਉਂਦੀ ਹੈ।
ਹੂੰ। ਇਹ ਅੱਛਾ ਇਹ ਪਾਉਣਾ ਹੁੰਦਾ ਨਹੀਂ, ਇਹਦੀ ਚਾਹਣੀ ਬਣਾ ਕੇ ਨਹੀਂ ਪਾਉਣੀ ਹੁੰਦੀ ਗੁੜ ਦੀ?
ਪਾਣੀ ਵਿੱਚ ਹੁਣ ਕਿਉਂ ਪਾਵਾਂਗੇ? ਇਹ ਤਾਂ ਸੁੱਕੀਆਂ ਸੁੱਕੀਆਂ ਹੀ ਸਵਾਦ ਲੱਗਦੀਆਂ ਨੇ।
ਅੱਛਾ।
ਇਹ ਖੰਡ ਤਾਂ ਨਾ ਮੈਂ ਉੱਤੇ Seviyan ਗਰਮ ਪਾਵਾਂ ਨਾ ਤੇ ਵੈਸੇ ਹੀ ਪਿਘਲ ਜਾਣੀ ਹੈ।
ਹੂੰ।
ਪਰ ਇੱਕ ਕੀ ਆਪਦਾ ਆਪਦਾ ਨਾ ਤਰੀਕਾ ਹੁੰਦਾ ਸਬਜ਼ੀ ਬਣਾਉਣ ਦਾ, ਜਿਵੇਂ ਅਲੱਗ-ਅਲੱਗ ਏਰੀਏ 'ਚ ਅਲੱਗ-ਅਲੱਗ ਸਟਾਈਲ ਹੈ।
ਹੂੰ।
ਕੋਈ ਕਿਵੇਂ ਭਿੰਡੀ ਤੋਰੀ ਬਣਾਉਂਦਾ, ਕੋਈ ਕਿਵੇਂ।
ਚਾਹ ਚ ਪਾਇਆ ਸੀ ਗੁੜ?
ਸਾਰਾ ਕੁਛ ਪਾ ਲਿਆ ਉੱਧਰ ਤਾਂ। ਗੁੜ ਵਾਲੀਆਂ ਤਾਂ ਅੱਜ ਮੈਂ ਪਹਿਲੀ ਵਾਰ ਟਰਾਈ ਕਰਨ ਲੱਗੀ ਹਾਂ, ਮੈਨੂੰ ਵੀ ਨਹੀਂ ਪਤਾ। ਖੰਡ ਵਾਲੀਆਂ ਤਾਂ ਮੈਂ ਖਾਧੀਆਂ ਹੋਈਆਂ ਨੇ, ਬਣਾਈਆਂ ਵੀ ਹੋਈਆਂ ਨੇ। ਗੁੜ ਦਾ ਨਹੀਂ ਹੁਣ ਪਤਾ ਕੀ ਬਣੇਗਾ। ਦੇਖਦੇ ਹਾਂ ਅੱਜ ਕੀ ਬਣਦਾ ਹੈ। Seviyan ਮੈਨੂੰ ਲੱਗਦਾ ਵੀ ਡਰ ਲੱਗਦਾ ਹੈ।
ਗਰਮ ਹੈ?
ਤੇ ਗਰਮ ਹੀ ਹੋਣਗੀਆਂ ਤਾਂ ਹੀ ਵੇਖਾਂਗੇ।
ਪੋਣਾ ਲੈ ਲੈਣਾ ਸੀ।
ਪੋਣਾ ਵੀ ਲਿਆ ਹੋਇਆ ਪਰ ਪੋਣਾ ਵੀ
ਹੋਰ ਤਾਂ ਨਹੀਂ ਪਾਉਣੀ ਖੰਡ?
ਵੇਖਣੀ ਆ ਮਿੱਠਾ ਕੀ ਬਣਦਾ, ਜ਼ਿਆਦਾ ਨਾ ਹੋ ਜਾਵੇ।
ਖੰਡ ਡੱਬੇ 'ਚ ਪਈ ਮੈਨੂੰ ਲੱਗਦਾ ਥੱਲੇ।
ਥੱਲੇ ਹੋਣੀ ਹੈ, ਕੱਢੀ। ਖੁਸ਼ਬੂ ਵੇਖੋ, ਆਪੇ ਜੁੜ ਗਿਆ ਗੁੜ।
ਹੂੰ।
ਹੋਰ ਹੈ ਨਹੀਂ ਇਹਦਾ ਤੇ ਖੰਡ ਵੀ ਆਪੇ ਹੀ ਬਸ ਵਿੱਚ ਮੈਲਟ ਹੋ ਜਾਣੀ ਹੈ।
ਉਹ ਫਿਰ ਗਰਮ ਹੈ ਨਾ ਥੱਲੇ। ਤੇ ਹੋਰ ਅੱਗ ਤੇ ਨਹੀਂ ਰੱਖਣਾ ਇਹਨਾਂ ਨੂੰ?
ਨਾ, ਜੁੜ ਜਾਣੀ ਹੈ, ਨੀ ਕੜਾਹ ਬਣ ਜਾਏਗਾ ਬਸ। ਇਹ ਤਾਂ ਐਵੇਂ ਬਣਨਾ ਹੈ।
ਪਾਣੀ ਨਾ ਰਹਿ ਜਾਏਗਾ ਇਹਦੇ 'ਚ।
Seviyan ਵਿੱਚੋਂ ਪਾਣੀ ਕੱਢ ਲਿਆ, ਪਾਣੀ ਕਿੱਧਰੋਂ ਰਹਿਣਾ? ਝਾੜ ਦਿੱਤਾ ਪਾਣੀ।
ਅੱਛਾ।
ਹਾਂ ਵੇਖੋ, ਪਾਣੀ ਕਿੱਧਰੋਂ ਆਉਣਾ?
ਹੂੰ।
ਬਸ ਇਹ ਤਾਂ ਬਸ ਨਾਲ ਦੀ ਨਾਲ ਖਾ ਲਓ। ਘਿਓ ਵਾਲੀਆਂ ਨੇ ਤੇ ਘਿਓ ਜੰਮ ਜਾਂਦਾ ਹੈ। ਮਿੱਠਾ ਪਤਾ ਹੂੰ ਇੱਕ ਮਿੰਟ ਹੱਥ ਕਰਿਓ, ਐ ਚੱਕਿਓ ਮਿੱਠਾ ਤੁਹਾਨੂੰ ਨਹੀਂ, ਵੈਸੇ ਫਿੰਗਰ ਨਾਲ ਚੁੱਕੋ।
ਖੁਸ਼ਬੂ ਆਉਂਦੀ ਹੈ।
ਮਿੱਠਾ ਕਿਵੇਂ ਲੱਗਦਾ ਪਿਆ? ਫਿਰ ਮੈਂ ਨਹੀਂ ਤੋੜ ਪਾਵਾਂ, ਮੈਨੂੰ ਸਮਝ ਨਹੀਂ ਆ ਰਹੀ ਕਿ ਥੋੜਾ ਪਾਵਾਂ ਖੰਡ। ਚਲੋ ਹੁਣ ਟੇਸਟ ਕਰਕੇ ਦੱਸੋ ਕਿਵੇਂ ਬਣੀਆਂ ਨੇ।
ਮੈਂ ਚਮਚਾ ਤਿਆਰ ਕੀਤੀ ਬੈਠਾ।
ਆਪਾਂ ਹੁਣ ਵੱਡੀ ਪਲੇਟ ਵਿੱਚ ਪਾਵਾਂਗੇ Seviyan.
ਤੇ ਤੁਸੀਂ ਮੈਨੂੰ ਟੇਸਟ ਕਰਕੇ ਦੱਸੋ ਕਿਵੇਂ ਬਣੀਆਂ ਨੇ। ਬਣਾਉਣਾ ਤਾਂ ਕੀ ਸੀ, ਘਿਓ ਖੰਡ ਹੀ ਪਾਣੀ ਹੈ।
ਖੰਡ ਅਜੇ ਖੁਰੀ ਨਹੀਂ ਚੰਗੀ ਤਰ੍ਹਾਂ।
ਟੇਸਟ ਤਾਂ ਕਰੋ, ਖੰਡ ਤਾਂ ਖੁਰ ਜਾਣੀ ਆ, ਗਰਮ ਹੈਗੀਆਂ ਨੇ। ਕੱਚੀ ਕੱਚੀ ਵੀ ਸਵਾਦ ਲੱਗੇਗੀ। ਹਾਂਜੀ, ਖਾ ਕੇ ਦੱਸੋ ਕਿਵੇਂ ਬਣੀਆਂ ਨੇ।
ਮੇਰੀ ਤਾਂ ਪਲੇਟ ਭਰ ਦੇ।
ਪਲੇਟ, ਕੋਈ ਗੱਲ ਨਹੀਂ, ਪਲੇਟ ਭਰ ਕੇ ਖਾ ਲਓ।